ਚਾਈਨਾ ਡੋਰ ਦੀ ਮਾਰ ਕਾਰਨ ਨੌਜਵਾਨਾਂ ਤੇ ਬੱਚਿਆਂ ਦੇ ਜ਼ਖਮੀ ਹੋਣ ਦੀਆਂ ਖਬਰਾਂ ਦਿਨ ਪ੍ਰਤੀ ਦਿਨ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ZOMATO ਦੀ ਫੂਡ ਡਿਲੀਵਰੀ ਦੇ ਕੇ ਆਪਣੇ ਕੰਮ ਤੇ ਵਾਪਸ ਆ ਰਹੇ ਨੌਜਵਾਨ ਦੀ ਬਾਗਪੁਰ ਨਜ਼ਦੀਕ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਧੌਣ ਬੁਰੀ ਤਰ੍ਹਾਂ ਦੇ ਨਾਲ ਕੱਟੀ ਗਈ, ਜਿਸ ਤੋਂ ਬਾਅਦ ਉਸ ਨੂੰ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੀ ਧੌਣ ਤੇ 25 ਟਾਂਕੇ ਲਗਾਏ ਗਏ। ਜ਼ਖਮੀ ਨੌਜਵਾਨ ਦੀ ਪਹਿਚਾਣ ਰਜਿੰਦਰ ਕੁਮਾਰ ਉਰਫ ਬੱਬੂ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੀ ਨਹਿਰ ਕਲੋਨੀ ਦਾ ਰਹਿਣ ਵਾਲਾ ਹੈ। ਇਸ ਮੌਕੇ ਪੀੜਤ ਨੌਜਵਾਨ ਦੇ ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਚਾਈਨਾ ਡੋਰ ਤੇ ਸਖਤੀ ਵਰਤੀ ਜਾਵੇ ਤਾਂ ਜੋ ਇਸ ਦੀ ਵਿਕਰੀ ਪੂਰੀ ਤਰ੍ਹਾਂ ਨਾਲ ਬੰਦ ਹੋ ਸਕੇ ਤੇ ਅਜਿਹੇ ਹਾਦਸੇ ਨਾ ਵਾਪਰਨ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਮਿੰਦਰ ਸਿੰਘ ਜੀ।
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੇ ਬ੍ਰਦਰ ਇਨ ਲਾਅ ਹੈ।
ਅੱਛਾ, ਇਹ ਕੀ ਹੋਇਆ ਸਾਰਾ ਇਹਨਾਂ ਨੇ ਮਾਮਲਾ?
ਇਹ ਜੀ ZOMATO job ਕੰਮ ਕਰਦੇ ZOMATO 'ਚ। ਇਹ ਕਿਤੇ ਆਰਡਰ ਦੇਣ ਜਾ ਰਹੇ ਸੀ ਕਿ ਬਾਗਪੁਰ ਵਾਲੀ ਸਾਈਡ ਤੇ। ਉੱਥੇ ਜਾਂਦੇ ਜਾਂਦੇ ਗਲੇ ਦੇ ਵਿੱਚ ਜਿਹੜਾ ਚਾਈਨਾ ਕੱਟੂ ਡੋਰ ਆ, ਉਹ ਇਹਨਾਂ ਦੇ ਗਲੇ 'ਚ ਫਸ ਗਈ, ਜਿਹਦੇ ਨਾਲ ਇਹਨਾਂ ਦੀਆਂ ਜਿਹੜੀਆਂ ਨਸਾਂ ਸੀਗੀਆਂ ਉਹ ਕੱਟ ਗਈਆਂ। ਤੇ ਇੱਕ ਸੋਨਾਲੀਕਾ ਦਾ ਕੋਈ EMPLOYEE ਸੀਗਾ, ਉਹਨਾਂ ਨੇ ਇਹਨੂੰ ਚੱਕਿਆ, ਚੱਕ ਕੇ ਇੱਥੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਤੇ ਡਾਕਟਰਾਂ ਨੇ ਟ੍ਰੀਟਮੈਂਟ ਸਟਾਰਟ ਕੀਤਾ, ਸਟਿਚਾਂ ਲੱਗੀਆਂ। ਹੁਣ ਕਹਿ ਰਹੇ ਨੇ ਕਿ ਖਤਰੇ ਤੋਂ ਬਾਹਰ ਆ।
ਅੱਛਾ, ਤੇ ਕਿੰਨੇ ਕਿੰਨੇ ਟਾਂਕੇ ਲੱਗੇ ਇਹਨਾਂ ਦੇ?
25।
ਅੱਛਾ, ਤੇ ਡਾਕਟਰ ਵੱਲੋਂ ਕੀ ਕਿਹਾ ਗਿਆ ਕਹਿੰਦੇ?
ਡਾਕਟਰ ਕਹਿ ਰਹੇ ਕਿ ਖਤਰੇ ਤੋਂ ਬਾਹਰ ਹੈ। ਪਰ ਫਿਰ ਵੀ ਨਸ਼ਾ ਕੱਟਣ ਕਾਰਨ 2-3 ਦਿਨ ਤਾਂ ਇਹ ਹਸਪੀਟਲ 'ਚ ਰੱਖਣਗੇ।
ਠੀਕ ਹੈ। ਤੇ ਜਿਹੜੀ ਹੁਣ ਗੱਟੂ ਡੋਰ ਬਹੁਤ ਜ਼ਿਆਦਾ ਵਿਕਦੀ ਪਈ ਹੈਗੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੱਟੂ ਡੋਰ ਸਰ ਏਦਾਂ ਜੀ ਸਰ, ਇਹਦੇ ਬਾਰੇ ਇਹੀ ਹੈ ਜੀ, ਸਰਕਾਰ ਜਿੰਨਾ ਮਰਜ਼ੀ ਕਹੀ ਜਾਏ, ਪੁਲਿਸ ਜਿੰਨਾ ਮਰਜ਼ੀ ਕਹੀ ਜਾਵੇ, ਪਰ ਨਾ ਤਾਂ ਇਹ ਬੰਦ ਹੋ ਰਹੀ ਹੈ। ਇਹਦੇ ਕਰਕੇ ਕਿੰਨੇ ਲੋਕੀ ਸ਼ਿਕਾਰ ਹੋ ਰਹੇ ਰੋਜ਼ ਹੀ, ਪੰਛੀ ਵੀ ਹੋ ਰਹੇ ਆ, ਬੰਦੇ ਵੀ ਹੋ ਰਹੇ ਆ। ਜੇ ਸਰਕਾਰ ਚਾਹਵੇ ਤਾਂ ਸਭ ਕੁਝ ਕੰਟਰੋਲ ਕਰ ਸਕਦੀ ਹੈ, ਮਗਰ ਕੁਝ ਕੰਟਰੋਲ ਨਹੀਂ।